Dailypublictimenews channel ਤੇ ਅੱਜ ਸਾਡੀ ਪ੍ਰੈਸ ਦੀ ਟੀਮ ਸ਼ਹਿਰ ਦੇ ਪੈਟਰੋਲ ਪੰਪ ਲਾਗੇ ਪਹੁੰਚੇ ਨੇ। ਇੱਥੇ ਬਹੁਤ ਹੀ ਸਾਡੇ ਸਤਿਕਾਰਯੋਗ ਜੋ ਸ਼੍ਰੀਮਾਨ ਲਖਨਪਾਲ ਜੀ ਖੇੜ, ਉਹ ਜੋ ਕਿ ਤਰੇਹਠ ਨੰਬਰ ਵਾਰਡ ਤੋਂ ਜਿਹੜੇ ਸਾਬਕਾ ਕੌਂਸਲਰ ਜੇਤੂ ਸਨ ਤੇ ਉਹ ਬਲਾਕ ਪ੍ਰੈਜ਼ੀਡੈਂਟ ਕਾਂਗਰਸ ਪਾਰਟੀ ਦੇ ਵੀ ਚਾਲੀ ਸਾਲ ਤੋਂ ਲਗਾਤਾਰ ਕੰਮ ਕਰਦੇ ਆ ਨੇ, ਕਾਂਗਰਸ ਪਾਰਟੀ ਦੇ ਔਰ ਥੰਮ੍ਹ ਮੰਨੇ ਜਾਂਦੇ ਨੇ, ਜਿਨ੍ਹਾਂ ਤੇ ਪੱਛਮੀ ਹਲਕੇ ਦੇ ਵਿੱਚ ਉਹਨਾਂ ਤੋਂ ਬਗੈਰ ਵੀ ਕੋਈ ਕੈਂਡੀਡੇਟ, ਕੋਈ ਕੌਂਸਲਰ ਜਾਂ ਕੋਈ ਵੀ ਆ, ਉਹ ਨਹੀਂ ਜੇਤੂ ਹੋ ਸਕਦਾ ਸੀ ਤੇ ਹਰ ਪੱਖੋਂ ਉਹਨਾਂ ਦੇ ਸਪੋਰਟ ਕਰਦੇ ਸੀ। ਇਹਨਾਂ ਤੋਂ ਲਖਨ ਜੀ, ਸ਼੍ਰੀਮਾਨ ਲਖਨਪਾਲ ਜੀ ਜੋ ਸਾਡੇ ਬਹੁਤ ਹੀ ਸਤਿਕਾਰਯੋਗ, ਉਹਨਾਂ ਨੇ ਇੱਕ ਖੱਤਰੀ ਅਰੋੜਾ ਵੈਲਫੇਅਰ ਬੋਰਡ ਪੰਜਾਬ ਦੇ ਚੇਅਰਮੈਨ ਨੇ। ਆਓ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਸਰ ਜੀ, ਜੋ ਆਪ ਇੰਨੇ ਅਹੁਦੇ ਤੇ ਨਵਾਜਿਆ, ਕਾਂਗਰਸ ਪਾਰਟੀ ਦੇ ਥੰਮ੍ਹ ਸਮਝੇ ਜਾਂਦੇ ਨੇ ਤੇ ਤਰੇਹਠ ਨੰਬਰ ਵਾਰਡ ਸੀ ਪਹਿਲੇ ਜਦੋਂ ਕੌਂਸਲਰ ਸੀ, ਹੁਣ ਉਹ ਤੋਂ ਅਠੱਤਰ ਨੰਬਰ ਵਾਰਡ ਤੋਂ ਕੌਣ ਕੌਂਸਲਰ ਜਿਹਨੂੰ ਤੁਸੀਂ ਸੀਟ ਦੇ ਕੇ ਨਵਾਜਿਆ, ਉਹਨਾਂ ਦਾ ਸ਼ੁਭ ਨਾਮ ਕੀ?
ਵੇਖੋ ਜੀ, ਮੈਂ ਪਾਰ ਸ਼ੁਰੂ ਤੋਂ ਪਾਰਟੀ ਦਾ ਵਫਾਦਾਰ ਸਿਪਾਹੀ ਰਿਹਾ। ਹੁਣ ਵੀ ਪਾਰਟੀ ਮੇਰੀ ਜਿੱਥੇ ਡਿਊਟੀ ਲਾਉਂਦੀ ਆ, ਮੈਂ ਹਾਜ਼ਰ ਹੋਣਾ ਅਤੇ ਮੈਂ ਤੇ ਪਾਰਟੀ ਨੂੰ ਅਤੇ ਪਬਲਿਕ ਨੂੰ ਇਹ ਸੰਦੇਸ਼ ਦਿਆਂਗਾ ਕਿ ਚੰਗੇ ਕੈਂਡੀਡੇਟ ਨੂੰ ਖੜ੍ਹਾ ਕੀਤਾ ਜਾਏ, ਸਾਫ਼ ਸੁਥਰਾ ਹੋਵੇ, ਜਿਹੜਾ ਲੋਕਾਂ ਦੀ ਸੇਵਾ ਕਰ ਸਕਦਾ। ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ ਆਪਾਂ ਸਪਨਾ ਕੁਮਾਰੀ ਨੂੰ ਖੜ੍ਹਾ ਕੀਤਾ, ਵਾਈਫ ਆਫ ਰਵਿੰਦਰ ਕੁਮਾਰ। ਸੋ ਮੈਂ ਬੇਨਤੀ ਕਰੂੰਗਾ ਕਿ ਇਹ ਬਹੁਤ ਚੰਗਾ ਪਰਿਵਾਰ ਆ, ਕੈਂਡੀਡੇਟ ਬਹੁਤ ਵਧੀਆ ਹੈ ਅਤੇ ਮੈਂ ਆਪਣੇ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਇਲਾਕਾ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਕਾਂਗਰਸ ਪਾਰਟੀ ਨੂੰ ਹੱਥ 'ਤੇ ਮੋਹਰਾਂ ਲਾ ਕੇ ਇਹਨੂੰ ਕਾਮਯਾਬ ਕਰੋ।
ਦੇਖਿਆ ਕਿ ਤੁਸੀਂ ਜਿਹੜੇ ਸਾਡੇ ਖੇੜਾ ਜੀ ਵੀ ਪਚਾਸੀ ਵੋਟਾਂ ਤੇ ਅਸੀਂ ਕਾਂਗਰਸ ਪਾਰਟੀ ਦਾ ਜਿਹੜੇ ਆ ਜੇਤੂ ਕਰਾਰ ਦਿੱਤੀ ਜਾਏਗੀ ਔਰ ਅਸੀਂ ਇਹ ਵੀ ਆਸ ਹੈ ਕਿ ਸਾਡੀ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ। ਔਰ ਇਹਨਾਂ ਦੀ ਜੋ ਆ ਰਹੀ ਆ ਸਤਾਈ ਦੀ ਵੋਟਾਂ 'ਚ ਕਿਸ ਤਰ੍ਹਾਂ ਦੇਖ ਰਹੇ ਵੀ ਸਰਕਾਰ ਕਾਂਗਰਸ ਦੀ ਆਏਗੀ?
ਕਾਂਗਰਸ ਪਾਰਟੀ ਚਾਹੇ ਆਪ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਚਾਹੇ ਅਕਾਲੀ ਦਲ ਹੈ, ਸਰਕਾਰਾਂ ਤੇ ਸਾਰੀਆਂ ਦੀਆਂ ਪੰਜਾਬ ਨੇ ਦੇਖੀਆਂ, ਕਿਸੇ ਨੂੰ ਕੋਈ ਸ਼ੰਕਾ ਨਹੀਂ। ਲੇਕਿਨ ਕਾਂਗਰਸ ਪਾਰਟੀ ਦੇ ਵੇਲੇ ਸਾਡੇ ਸ਼ਹਿਰਾਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਇੰਨੇ ਹਾਲਾਤ ਕਦੀ ਖਰਾਬ ਨਹੀਂ ਹੋਏ ਜਿੰਨੇ ਅੱਜ ਹੈ। ਸੋ ਮੈਂ ਸਰਕਾਰ ਨੂੰ, ਚਾਹੇ ਉਹ ਆਪ ਦੀ ਹੈ, ਉਹਨੂੰ ਵੀ ਬੇਨਤੀ ਕਰਾਂਗਾ ਕਿ ਜਿਹੜਾ ਲਾਅ ਐਂਡ ਆਰਡਰ ਹੈ ਨਾ, ਇਹਨੂੰ ਸਖਤੀ ਨਾਲ ਲਾਗੂ ਕੀਤਾ ਜਾਏ ਤਾਂ ਕਿ ਹਰ ਆਦਮੀ ਆਪਣੇ ਆਪ ਨੂੰ ਸੁਰੱਖਿਅਤ ਸਮਝੇ।
ਲੋ ਜੀ, ਦੇਖੇ ਜੇ ਕਿਹਾ ਸਰਕਾਰ ਤੇ ਪ੍ਰਸ਼ਨ ਚਿੰਨ੍ਹ ਉਠਾਇਆ, ਲਾ ਐਂਡ ਆਰਡਰ ਬਹੁਤ ਜ਼ਰੂਰੀ ਆ, ਕਿਉਂਕਿ ਸ਼ਰੇਆਮ ਹਰ ਚੀਜ਼ ਦਾ ਅੱਜ ਉਹ ਕ੍ਰਾਈਮ ਇੰਨਾ ਵੱਧ ਚੁੱਕਾ ਕਿ ਜਿਹਨੂੰ ਵੀ ਆਮ ਬੰਦੇ ਨੂੰ ਬਾਹਰ ਨਿਕਲਣਾ ਮੁਸ਼ਕਲ ਹੋਇਆ। ਕਿਤੇ ਵੀ ਪਹਿਲੇ ਸਰ- ਜਿਹੜਾ ਕਾਨੂੰਨਾਂ ਨੂੰ ਜਿਹੜਾ ਪਹਿਲ ਤੇ ਜਿਹੜਾ ਲਾਗੂ ਕੀਤਾ ਜਾਵੇ, ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਨਾਲ ਪਰਮਜੀਤ ਸਿੰਘ ਗੁਮਾਨਪੁਰਾ, ਅੰਮ੍ਰਿਤਸਰ।